ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਆਈ ਰੈਗੂਲਰ ਭਰਤੀ। ਇੱਕ ਨਵੀਂ ਭਰਤੀ ਦਾ notification ਜਾਰੀ ਹੋਇਆ ਹੈ। ਕੀ ਹੈ ਭਰਤੀ, ਕਿਸ ਡਿਪਾਰਟਮੈਂਟ ਵਿੱਚ ਭਰਤੀ ਆਈ ਹੈ, ਤਾਂ ਕਿੰਨੀਆਂ ਪੋਸਟਾਂ ਨੇ, ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਏਜ ਲਿਮਟ ਕਿੰਨੀ ਰੱਖੀ ਗਈ ਹੈ, ਫੀਸ ਕਿੰਨੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਹੈ, ਤਾਂ ਕਿਵੇਂ ਅਪਲਾਈ ਕਰਨਾ ਹੈ, ਲਾਸਟ ਡੇਟ ਕੀ ਨੇ, ਸਟਾਰਟਿੰਗ ਡੇਟ ਕੀ ਹੈ, ਲਾਸਟ ਡੇਟ ਕਿੰਨੀ ਹੈ, ਫੀਸ ਜਮ੍ਹਾਂ ਕਰਾਉਣ ਦੀ ਡੇਟ ਕਿੰਨੀ ਹੈ ਤੇ ਕਿਹੜੇ ਡਿਪਾਰਟਮੈਂਟ ਵਿੱਚ ਇਹ ਭਰਤੀ ਆਈ ਹੈ, ਇਸ ਦੇ ਬਾਰੇ ਵਿੱਚ ਆਪਾਂ ਵਿਸਥਾਰ ਵਿੱਚ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ, ਕੋਈ ਨਵੀਂ ਅਪਡੇਟ ਆਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਜਿਹੜੀ ਰੈਗੂਲਰ ਭਰਤੀ ਆਈ ਹੈ ਉਸ ਦੇ ਸੰਬੰਧ ਵਿੱਚ। ਤੁਸੀਂ ਵੀ ਦੇਖ ਸਕਦੇ ਹੋ, ਇਹ ਜਿਹੜੀ ਭਰਤੀ ਹੈ ਜਿਸ ਦੇ ਵਿੱਚ ਜੇ ਪੋਸਟਾਂ ਦੀ ਗੱਲ ਕਰੀਏ ਤਾਂ 350 ਪੋਸਟਾਂ ਨੇ, 350 ਪੋਸਟਾਂ ਲਈ ਇਹ ਇੱਕ notification ਜਾਰੀ ਹੋਇਆ ਹੈ, ਤਾਂ ਜਿਸ ਦੇ ਵਿੱਚ ਵੱਖ-ਵੱਖ ਪੋਸਟਾਂ ਨੇ। ਇਸ ਦੇ ਵਿੱਚ ਜਿਹੜੀ ਆ ਪੋਸਟ ਦੇ ਜਿਹੜੇ ਨੇ ਅਲੱਗ-ਅਲੱਗ ਪੋਸਟਾਂ ਨੇ, 8 ਤਰ੍ਹਾਂ ਦੀਆਂ ਤੁਹਾਡੇ ਕੋਲ ਪੋਸਟਾਂ ਦਿੱਤੀਆਂ ਹੋਈਆਂ ਨੇ। ਜੇ ਵੈਕੰਸੀ ਦੀ ਗੱਲ ਕਰੀਏ ਤਾਂ ਇੱਕ ਦੇ ਜਿਹੜੀਆਂ ਸਾਰੀਆਂ ਨੇ ਆਫਿਸ ਕ੍ਰੈਡਿਟ ਦੀਆਂ ਜਿਹੜੇ ਪੋਸਟਾਂ ਨੇ, ਇਹ 250 ਪੋਸਟ ਹੈ। ਤਾਂ ਇਸ ਤਰ੍ਹਾਂ ਜਿਹੜੀਆਂ ਟੋਟਲ ਜਿਹੜੀਆਂ ਪੋਸਟਾਂ ਨੇ ਉਹ ਤੁਹਾਡੇ ਕੋਲ 350, 350 ਪੋਸਟਾਂ ਲਈ ਇਹ notification ਜਾਰੀ ਕੀਤਾ ਗਿਆ ਹੈ। ਜੇ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਇਹ ਡਿਪਾਰਟਮੈਂਟ Punjab National Bank ਵੱਲੋਂ ਇਹ ਜਿਹੜਾ ਐਪਲੀਕੇਸ਼ਨ ਜਿਹੜਾ ਇਹ ਪੋਸਟਾਂ ਦੇ ਜਿਹੜੇ ਐਪਲੀਕੇਸ਼ਨ ਜਿਹੜੀਆਂ ਮੰਗੀਆਂ ਗਈਆਂ ਨੇ, ਪੋਸਟਾਂ ਕੱਢੀਆਂ ਗਈਆਂ ਨੇ। Punjab National Bank ਦੀਆਂ ਜਿਹੜੀਆਂ ਪੋਸਟਾਂ ਨੇ, ਜਿਸ ਦੇ ਵਿੱਚ ਇਹ ਤੁਹਾਡੇ ਕੋਲ 350 ਪੋਸਟਾਂ ਲਈ ਇਹ notification ਜਾਰੀ ਹੋਇਆ ਹੈ। ਅੱਗੇ ਆਪਾਂ ਜੇ ਗੱਲ ਕਰੀਏ ਇਸ ਦੀ ਜਿਹੜੀ ਕੈਟਾਗਰੀ ਵੰਡ ਵੀ ਦਿੱਤੀ ਹੋਈ ਹੈ ਵੀ ਕਿਹੜੀ ਪੋਸਟ ਲਈ ਕਿਸ ਕੈਟਾਗਰੀ ਨੂੰ ਕਿੰਨੀਆਂ ਕਿੰਨੀਆਂ ਪੋਸਟਾਂ ਦਿੱਤੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਕਰੀਨ ਦੇ ਸਾਹਮਣੇ ਹੈ। ਹਰੇਕ ਪੋਸਟਾਂ ਦੀ ਜਿਹੜੀ ਹੈ SC ਨੂੰ ਕਿੰਨੀਆਂ ਨੇ, BC ਨੂੰ ਕਿੰਨੀਆਂ ਨੇ, EWS ਨੂੰ, UR, general ਨੂੰ ਕਿੰਨੀਆਂ ਨੇ, ਤੇ ਸਾਰੀਆਂ ਪੋਸਟਾਂ ਦੀ ਜਿਹੜੀ ਹੈ ਵੰਡ ਦਿੱਤੀ ਹੋਈ ਹੈ। ਇਸ ਦਾ ਪੂਰਾ notification ਮੈਂ ਟੈਲੀਗ੍ਰਾਮ 'ਚ ਪਾ ਦੇਵਾਂਗਾ, ਤਾਂ ਟੈਲੀਗ੍ਰਾਮ 'ਚ ਜਾ ਕੇ ਤੁਸੀਂ ਪੂਰਾ notification ਨੂੰ ਵੀ ਰੀਡ ਕਰ ਸਕਦੇ ਹੋ। ਤਾਂ ਇਸ ਤੋਂ ਇਲਾਵਾ ਜੇ ਅੱਗੇ ਆਪਾਂ ਗੱਲ ਕਰੀਏ ਇਸ ਦੀ ਏਜ ਲਿਮਟ ਦੀ, ਤਾਂ ਏਜ ਦੇ ਜਿਹੜੀ ਇਸ ਦੇ ਹਰੇਕ ਪੋਸਟਾਂ ਲਈ ਜਿਹੜੀ ਏਜ ਹੈ ਅਲੱਗ-ਅਲੱਗ ਰੱਖੀ ਹੋਈ, ਇਸ ਲਈ ਏਜ ਦੀ ਉਹ ਆਪਾਂ ਗੱਲ ਕਰਾਂਗੇ ਅੱਗੇ ਕਿਹੜੀ ਪੋਸਟ ਲਈ ਕਿੰਨੀ ਏਜ ਹੈ। ਤਾਂ ਇਸ ਤੋਂ ਪਹਿਲਾਂ ਆਪਾਂ ਏਜ ਦੇ ਵਿੱਚ ਰਿਲੈਕਸੇਸ਼ਨ ਜਿਹੜੀ ਸੀ ਛੋਟ ਦਿੱਤੀ ਜਾਣੀ ਹੈ, ਉਹ ਕਿੰਨੀ ਕਿੰਨੀ ਛੋਟ ਦਿੱਤੀ ਜਾਣੀ ਹੈ। ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਸਾਹਮਣੇ ਸ਼ਡਿਊਲ ਕਾਸਟ ਜਿਹੜੀ SC ST ਨੂੰ 5 ਸਾਲ ਦੀ ਛੋਟ ਦਿੱਤੀ ਜਾਵੇਗੀ, ਤੇ ਅਦਰ ਬੈਕਵਰਡ ਕਲਾਸ OBC ਨੂੰ 3 ਸਾਲ ਦੀ ਛੋਟ ਹੈ, ਤੇ ਹੈਂਡੀਕੈਪਟ ਜਿਹੜਾ ਫਿਜ਼ੀਕਲ ਹੈਂਡੀਕੈਪਟ ਜਿਹੜਾ ਪਰਸਨ ਹੋਏਗਾ ਤਾਂ ਡਿਸੇਬਿਲਿਟੀ ਜਿਹੜਾ ਕੈਂਡੀਡੇਟ, ਉਹਦੇ ਵਾਸਤੇ 10 ਸਾਲ ਦੀ ਛੋਟ ਦਿੱਤੀ ਜਾਵੇਗੀ, ਤੇ ਐਕਸ ਸਰਵਿਸਮੈਨ ਨੂੰ 5 ਸਾਲ ਦੀ, ਤਾਂ ਉਸ ਫਰੀਡਮ ਫਾਈਟਰ ਜਿਹੜੇ ਨੇ 1984 ਦੇ ਜਿਹੜੇ ਉਹਨਾਂ ਨੂੰ ਜਿਹੜੇ 5 ਸਾਲ ਦੀ ਛੋਟ ਦਿੱਤੀ ਜਾਵੇਗੀ। ਇਹ ਛੋਟ ਹੋਏਗੀ। ਬਾਕੀ ਜਿਹੜੀਆਂ ਅਲੱਗ-ਅਲੱਗ ਪੋਸਟਾਂ, ਅਲੱਗ 8 ਤਰ੍ਹਾਂ ਦੀਆਂ ਪੋਸਟਾਂ ਨੇ, ਹਰੇਕ ਦੇ ਵਿੱਚ ਜਿਹੜੀ ਏਜ ਲਿਮਟ ਅਲੱਗ-ਅਲੱਗ ਰੱਖੀ ਵੀ, ਇਸ ਲਈ ਜਿਹੜੀ ਉਸ ਦੀ ਆਪਾਂ ਅੱਗੇ ਗੱਲ ਕਰਦੇ ਹਾਂ।
ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ ਤਾਂ ਸਿਲੈਕਸ਼ਨ ਪ੍ਰੋਸੈਸ ਦੀ, ਤਾਂ ਸਿਲੈਕਸ਼ਨ ਪ੍ਰੋਸੈਸ ਇਸ ਦੇ ਵਿੱਚ ਜਿਹੜਾ ਹੈ ਉਹ ਰਿਟਨ ਟੈਸਟ ਹੋਏਗਾ। ਰਿਟਨ ਟੈਸਟ ਦੇ ਆਧਾਰ 'ਤੇ ਮੈਰਿਟ ਬਣੇਗੀ ਅਤੇ ਜਿਸ ਦੇ ਵਿੱਚ 120 ਨੰਬਰ ਦਾ ਪੇਪਰ ਹੋਏਗਾ, ਜਿਸ ਦੇ ਵਿੱਚ ਤੁਹਾਡੇ ਕੋਲ ਰੀਜਨਿੰਗ ਜਿਹੜੀ 25 ਨੰਬਰ ਦੀ ਹੋਏਗੀ, 25 ਮਾਰਕਸ ਹੀ ਹੋਣਗੇ। ਤਾਂ ਇੰਗਲਿਸ਼ ਦੇ ਜਿਹੜੇ 25 ਨੰਬਰ ਹੋਣਗੇ, ਕੁਆਂਟੀਟੇਟਿਵ ਜਿਹੜਾ ਮੈਥ ਹੋਏਗਾ, ਐਪਟੀਚਿਊਡ, ਉਹਦੇ 50 ਨੰਬਰ ਹੋਣਗੇ ਅਤੇ ਜਿਹੜਾ ਪ੍ਰੋਫੈਸ਼ਨਲ ਨੌਲੇਜ ਜਿਹੜਾ ਸੈਕਿੰਡ ਪੇਪਰ ਹੋਏਗਾ, ਉਹ ਜਿਹੜੀ ਤੁਹਾਡੇ ਪ੍ਰੋਫੈਸ਼ਨਲ ਨੌਲੇਜ ਦੇ ਆਧਾਰ 'ਤੇ 50 ਨੰਬਰ ਦਾ ਹੋਏਗਾ। ਟੋਟਲ ਜਿਹੜਾ 120 ਨੰਬਰ ਦਾ ਜਿਹਦੇ 'ਚ ਪੇਪਰ ਹੋਣਾ ਹੈ ਅਤੇ ਪੇਪਰ ਦੇ ਆਧਾਰ 'ਤੇ ਜਿਹੜੀ ਤੁਹਾਡੀ ਇਹ ਸਿਲੈਕਸ਼ਨ ਰਹਿਣ ਵਾਲੀ ਹੈ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰੀਏ ਸੈਂਟਰ ਤੁਹਾਡੇ ਕੋਲ ਦਿੱਤੇ ਹੋਏ ਨੇ, ਕਿੱਥੇ ਕਿੱਥੇ ਤੁਹਾਡੇ ਸੈਂਟਰ ਆਉਣੇ ਨੇ ਅਤੇ ਕਿਹੜਾ ਸੈਂਟਰ ਤੁਸੀਂ ਫਿਲ ਕਰ ਸਕਦੇ ਹੋ। ਇਹ ਸੈਂਟਰ ਲਿਸਟ ਵੀ ਤੁਹਾਡੇ ਕੋਲ ਦਿੱਤੀ ਹੋਈ ਹੈ, ਤਾਂ ਇਸ ਦੇ ਆਧਾਰ 'ਤੇ ਤੁਸੀਂ ਭਰ ਸਕਦੇ ਹੋ ਅਤੇ ਸੈਂਟਰ। ਤਾਂ ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਫੀਸ ਦੀ, ਤਾਂ ਐਪਲੀਕੇਸ਼ਨ ਫੀਸ ਜਿਹੜੀ ਹੈ, SC ਵਾਸਤੇ ਜਿਹੜੀ ਐਪਲੀਕੇਸ਼ਨ ਫੀਸ 50 ਰੁਪਏ ਰੱਖਿਆ, ਪਲੱਸ GST 18% ਦੇ ਹਿਸਾਬ ਨਾਲ 9 ਰੁਪਏ ਬਣਦੀ ਹੈ ਅਤੇ 59 ਰੁਪਏ ਜਿਹੜੀ ਇਸ ਦੀ ਫੀਸ ਲੱਗਣ ਵਾਲੀ ਹੈ SC candidate ਨੂੰ। ਜੇ ਦੂਸਰੇ ਕੈਂਡੀਡੇਟ ਦੀ ਗੱਲ ਕਰੀਏ, ਇਹਦੇ 'ਚ SC, ST ਅਤੇ ਹੈਂਡੀਕੈਪਟ ਵਾਸਤੇ ਜਿਹੜੀ ਉਹ 50 ਰੁਪਏ ਅਤੇ ਬਾਕੀ ਸਾਰੇ ਕੈਟਾਗਰੀ ਨੂੰ 1000 ਰੁਪਏ ਫੀਸ ਰੱਖੀ ਗਈ ਹੈ ਅਤੇ ਪਲੱਸ GST 18% ਲਾ ਕੇ 1180 ਰੁਪਏ ਫੀਸ ਬਣਦੀ ਹੈ। ਅੱਗੇ ਗੱਲ ਕਰੀਏ how to apply, apply ਕਿਵੇਂ ਕਰਨਾ ਹੈ, ਤਾਂ ਕੈਂਡੀਡੇਟ ਜਿਹੜਾ ਇਹਦੇ ਵਿੱਚ ਅਪਲਾਈ ਔਨਲਾਈਨ ਹੀ ਅਪਲਾਈ ਕਰਨਾ ਹੈ। 3 ਮਾਰਚ ਤੋਂ ਅਪਲਾਈ ਹੋਣਾ ਸ਼ੁਰੂ ਹੋ ਚੁੱਕਾ ਹੈ, ਤਾਂ ਇਹ 3 ਮਾਰਚ ਤੋਂ ਜਿਹੜਾ ਅਪਲਾਈ ਹੋਣਾ ਸ਼ੁਰੂ ਹੋ ਚੁੱਕਾ ਹੈ ਅਤੇ ਲਾਸਟ ਡੇਟ ਹੈ 24 ਮਾਰਚ 2025 ਰਹਿਣ ਵਾਲੀ ਹੈ। 24 ਤਰੀਕ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। 3 ਮਾਰਚ ਤੋਂ ਜਿਹੜਾ ਅਪਲਾਈ ਸ਼ੁਰੂ ਹੋ ਚੁੱਕਾ ਹੈ ਅਤੇ ਅਪਲਾਈ ਔਨਲਾਈਨ ਮੋਡ ਹੋਏਗਾ ਅਤੇ ਔਨਲਾਈਨ ਹੀ ਅਪਲਾਈ ਕਰਨਾ ਹੈ, ਆਫਲਾਈਨ ਇਸ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ। ਤਾਂ ਇਹ ਔਨਲਾਈਨ ਅਪਲਾਈ ਕਰਨਾ ਹੈ, ਫੀਸ ਜਮ੍ਹਾਂ ਕਰਾਉਣੀ ਹੈ, ਸਾਰਾ ਪ੍ਰੋਸੈਸ ਇਸ ਦੇ ਵਿੱਚ ਦੱਸਿਆ ਹੋਇਆ, ਤਾਂ ਉਸ ਨੂੰ ਤੁਸੀਂ ਡਿਟੇਲ ਵਿੱਚ ਰੀਡ ਕਰ ਸਕਦੇ ਹੋ। ਇਸ ਦਾ ਜਿਹੜਾ ਪੂਰਾ notification ਮੈਂ ਟੈਲੀਗ੍ਰਾਮ ਵਿੱਚ ਪਾ ਦੇਵਾਂਗਾ। ਤਾਂ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਤੁਹਾਡੇ ਕੋਲ ਜਿਹੜੇ ਪੋਸਟਾਂ ਨੇ, ਅਲੱਗ-ਅਲੱਗ ਤੁਹਾਡੇ ਕੋਲ ਪੋਸਟਾਂ ਦਿੱਤੀਆਂ ਹੋਈਆਂ ਅਤੇ ਉਹਦੇ ਵਾਸਤੇ ਜਿਹੜਾ ਅਲੱਗ-ਅਲੱਗ ਤੁਸੀਂ ਕੁਆਲੀਫਿਕੇਸ਼ਨ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ। ਹਰੇਕ ਜਿਹੜੀ ਤੁਹਾਡੇ ਸਾਹਮਣੇ ਜਿਹੜਾ notification ਦੇ ਵਿੱਚ ਪੂਰੀ ਤਰ੍ਹਾਂ ਦਿੱਤਾ ਹੋਇਆ, ਤਾਂ ਹਰੇਕ ਜਿਹੜਾ ਵੀ ਜੋ ਕੁਆਲੀਫਿਕੇਸ਼ਨ ਰੱਖਦਾ, ਉਸ ਹਿਸਾਬ ਨਾਲ, ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਆਪਣੀਆਂ ਪੋਸਟਾਂ ਫਿਲ ਕਰ ਸਕਦਾ ਹੈ। ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਏਜ ਕਿੰਨੀ ਰੱਖੀ ਗਈ ਹੈ, ਮਿਨੀਮਮ 21 ਸਾਲ ਅਤੇ ਮੈਕਸੀਮਮ 30 ਸਾਲ, ਅਤੇ ਨਾਲ ਕੁਆਲੀਫਿਕੇਸ਼ਨ ਦੱਸੀ ਹੋਈ ਹੈ। ਤਾਂ ਹਰੇਕ ਪੋਸਟ ਲਈ ਜਿਹੜੇ ਕੁਆਲੀਫਿਕੇਸ਼ਨ ਅਲੱਗ-ਅਲੱਗ ਦਿੱਤੀ ਹੋਈ ਹੈ। ਤਾਂ ਇਸ ਦੇ ਵਿੱਚ ਤੁਸੀਂ ਇਹ ਪੂਰਾ notification ਰੀਡ ਕਰਨਾ ਹੈ, ਕਿਉਂਕਿ ਮੈਂ ਜੇ ਸਾਰਿਆਂ ਦਾ ਦੱਸਾਂਗਾ ਤਾਂ ਵੀਡੀਓ ਬੜੀ ਲੰਬੀ ਹੋ ਜਾਏਗੀ, ਅਤੇ ਇਸ ਕਰਕੇ ਜਿਹੜਾ ਮੈਂ ਹਰੇਕ ਦੇ ਬਾਰੇ ਵਿੱਚ ਨਹੀਂ ਦੱਸ ਰਿਹਾ। ਤਾਂ ਤੁਸੀਂ ਇਸ ਦੇ ਵਿੱਚ ਤੁਸੀਂ ਇਹ ਟੈਲੀਗ੍ਰਾਮ 'ਤੇ ਜਾ ਕੇ notification ਜਿਹੜਾ ਇਹ ਲੈ ਲੈਣਾ, notification ਨੂੰ ਰੀਡ ਕਰ ਸਕਦੇ ਜੀ, ਜਾਂ ਤੁਸੀਂ ਵੈਬਸਾਈਟ 'ਤੇ ਜਾ ਕੇ Punjab National Bank ਦੀ, ਤਾਂ ਉਹਦੇ ਵਿੱਚ ਜਾ ਕੇ ਤੁਸੀਂ ਇਹ ਡਾਊਨਲੋਡ ਵੀ ਕਰ ਸਕਦੇ ਹੋ, ਜਦੋਂ ਪੂਰਾ notification ਨੂੰ ਰੀਡ ਕਰ ਸਕਦੇ ਹੋ। ਤਾਂ ਕਿਹੜੇ ਜਿਸ ਵਾਸਤੇ ਤੁਸੀਂ ਐਲੀਜੀਬਲ ਹੋ, ਜਿਸ ਪੋਸਟ ਲਈ ਤੁਸੀਂ ਐਲੀਜੀਬਲ ਹੋ, ਉਸ ਪੋਸਟ ਲਈ ਤੁਸੀਂ ਅਪਲਾਈ ਕਰ ਲੈਣਾ ਹੈ। ਇਹ ਪੋਸਟਾਂ ਜਿਹੜੀਆਂ Punjab National Bank ਦੀਆਂ ਜਿਹੜੀਆਂ ਪੋਸਟਾਂ ਹੁੰਦੀਆਂ ਨੇ, ਇਹ ਰੈਗੂਲਰ ਪੋਸਟਾਂ ਹੁੰਦੀਆਂ ਨੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਡੇਟਸ ਦੀ, ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ, ਇਸ ਦੇ ਵਿੱਚ ਜਿਹੜੀ ਡੇਟ ਹੈ, ਸਟਾਰਟਿੰਗ ਡੇਟ ਇਹ ਸ਼ੁਰੂ ਹੋਈ ਹੈ 3/3/2025 ਤੋਂ। 3 ਮਾਰਚ 2025 ਤੋਂ ਦੀ ਡੇਟ ਜਿਹੜੀ ਸ਼ੁਰੂ ਹੋ ਚੁੱਕੀ ਹੈ, ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਨੂੰ ਜਿਹੜਾ ਅਪਲਾਈ ਤੁਸੀਂ 24/3/2025 ਤੱਕ ਕਰ ਸਕਦੇ ਹੋ। ਤਾਂ ਇਸ ਦੀ ਜਿਹੜੀ ਲਾਸਟ ਫੀਸ ਜਮ੍ਹਾਂ ਕਰਾਉਣ ਦੀ, ਜਿਹੜੀ ਟੈਸਟ ਦੀ ਡੇਟ ਹੈ, ਉਹ ਬਾਅਦ 'ਚ ਦਿੱਤੀ ਜਾਵੇਗੀ। ਅਪ੍ਰੈਲ ਜਾਂ ਮਈ ਦੇ ਵਿੱਚ ਤੁਹਾਡਾ ਜਿਹੜਾ ਪੇਪਰ ਲਿਆ ਜਾਵੇਗਾ, ਅਪ੍ਰੈਲ ਮਈ ਦੇ ਵਿੱਚ ਜਿਹੜਾ ਪੇਪਰ ਹੋ ਜਾਏਗਾ ਅਤੇ ਇਸ ਦੀ ਜਿਹੜੀ ਸਿਲੈਕਸ਼ਨ ਪ੍ਰੋਸੈਸ ਹੈ, ਉਹ ਪੇਪਰ ਹੈ, ਰਿਟਨ ਟੈਸਟ ਦੇ ਆਧਾਰ 'ਤੇ ਤੁਹਾਡੀ ਜਿਹੜੀ ਇਹਦੇ ਵਿੱਚ ਇਹ ਸਿਲੈਕਸ਼ਨ ਹੋਣੀ ਹੈ। ਤਾਂ ਇਸ ਦੇ ਵਿੱਚ ਤੁਸੀਂ ਇਹ ਬਹੁਤ ਬਹੁਤ ਵਧੀਆ ਪੋਸਟਾਂ ਨੇ ਜਿਨ੍ਹਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਦੀ ਇਹ Punjab National Bank ਵੱਲੋਂ ਪੋਸਟਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਜਿਸ ਦੀ ਲਾਸਟ ਡੇਟ 3/3/2025 ਹੈ, ਸੋਰੀ, ਸ਼ੁਰੂ ਜਿਹੜੀ ਹੈ 3/2/2025 ਤੋਂ ਸ਼ੁਰੂ ਹੋ ਚੁੱਕੀ ਹੈ ਅਤੇ 24 ਮਾਰਚ ਤੱਕ, 24/3/2025 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜਾ ਪੇਪਰ ਤੁਹਾਡਾ ਰਹਿਣ ਵਾਲਾ ਹੈ, ਉਹ ਅਪ੍ਰੈਲ ਅਤੇ ਮਈ ਵਿੱਚ ਤੁਹਾਡਾ ਪੇਪਰ ਲਿਆ ਜਾਵੇਗਾ। ਤਾਂ ਪੇਪਰ ਦੇ ਮੈਰਿਟ ਦੇ ਆਧਾਰ 'ਤੇ ਤੁਹਾਡੀ ਜਿਹੜੀ ਸਿਲੈਕਸ਼ਨ ਰਹਿਣ ਵਾਲੀ ਹੈ, ਜਿਹੜੀ ਇਹਦੀ ਸਿਲੈਕਸ਼ਨ ਹੈ ਪੂਰੇ ਇੰਡੀਆ ਦੇ ਵਿੱਚ Punjab National Bank ਨੇ, ਇਸ ਲਈ ਲੋਕੇਸ਼ਨ ਤੁਹਾਡੀ ਇੰਡੀਆ ਰਹਿਣ ਵਾਲੀ ਹੈ। ਤਾਂ ਇਹ ਸੀ ਅੱਜ ਦੀ ਪੂਰੀ ਜਾਣਕਾਰੀ ਇਸ ਪੋਸਟਾਂ ਦੇ ਬਾਰੇ ਵਿੱਚ। ਬਾਕੀ ਇਸ ਦਾ ਜਿਹੜਾ ਪੂਰਾ notification ਟੈਲੀਗ੍ਰਾਮ 'ਤੇ ਮਿਲੇਗਾ ਅਤੇ ਟੈਲੀਗ੍ਰਾਮ ਦਾ ਲਿੰਕ ਜਿਹੜਾ ਇਸ ਵੀਡੀਓ ਦੇ ਸੈਕਸ਼ਨ ਦੇ ਵਿੱਚ ਮਿਲ ਜਾਏਗਾ ਤੁਹਾਨੂੰ। ਕਮੈਂਟ ਸੈਕਸ਼ਨ ਦੇ ਵਿੱਚ ਤੁਹਾਨੂੰ ਜਿਹੜਾ ਸੀ, ਜੇ ਕੋਈ ਤੁਹਾਡੇ ਕੋਲ ਡਾਊਟ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ। ਤਾਂ ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।